ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਚੜੈਕ, ਜ਼ਿਲ੍ਹਾ ਇਹਨੂੰ ਪੈਂਦਾ ਮੋਗਾ, ਤਹਿਸੀਲ ਪੈਂਦੀ ਹੈ ਇਹਨੂੰ ਮੋਗਾ ਹੀ। ਚੜੈਕ ਤੋਂ ਜਦੋਂ ਘੋਲੀਏ ਨੂੰ ਜਾਂਦੇ ਆ ਤੇ ਸੰਨ 'ਚ ਨਹਿਰਾਂ ਆਉਂਦੀਆਂ, ਚੜੈਕ ਵਾਲੀ ਨਹਿਰ ਤੇ ਵੀਰ ਦਾ ਘਰ ਆ। ਨੌਜਵਾਨ ਮੁੰਡਾ ਨਵਾਂ ਨਵਾਂ ਜਿਹਾ ਵਪਾਰ ਦਾ ਕੰਮ ਸਟਾਰਟ ਕੀਤਾ, ਛੇ ਕੁ ਮਹੀਨੇ ਹੋ ਗਏ ਵਪਾਰ ਦਾ ਕੰਮ ਕਰਦਿਆਂ ਨੂੰ। ਗਰਮੀ ਗਰਮੀ ਹੋ ਗਈ ਆ, ਸਿਆਲ ਆ ਗਿਆ। ਤੇ ਮੁੱਲ ਰੇਟ ਜਮਾਂ ਜਾਇਜ਼ ਹੁੰਦੇ ਆ ਇਹਦੇ, ਭਾਅ ਵੀ ਜਾਇਜ਼ ਹੁੰਦੇ ਆ, ਪਸ਼ੂ ਵੀ ਸੋਹਣਾ ਲਿਆਉਂਦਾ, ਸਾਫ ਸੁਥਰਾ ਲਿਆ ਕੇ ਸੇਲ ਕਰ ਲੈਂਦਾ। ਅੱਜ ਦੀ ਵੀਡੀਓ ਦੇ ਵਿੱਚ ਅੱਡੋ ਅੱਡੀ ਕਲਰ ਦੀਆਂ ਪੰਜ ਵਹਿੜਾਂ, ਬਦਾਮ ਚਿੱਟੇ ਰੰਗ ਦੀ ਜਰਸੀ ਵੀ ਮਿਲ ਜੂ, ਕਾਫੀ ਕਲਰ ਦੀ ਜਰਸੀ ਵੀ ਮਿਲ ਜੂ, ਡੱਬੇ ਪ੍ਰਿੰਟ 'ਚ ਫੁੱਲ ਵੱਡੀ ਵਹਿੜ ਵੀ ਮਿਲ ਜੂ, ਗੱਭਣਾਂ ਤਿਆਰ ਵੀ ਮਿਲ ਜਾਣਗੀਆਂ ਤੇ ਤਾਜ਼ੀਆਂ ਸੂਈਆਂ ਸਵਾਈਆਂ ਵੀ ਮਿਲ ਜਾਣਗੀਆਂ। ਭਾਅ ਹੋਣਗੇ ਜਮਾਂ ਜਾਇਜ਼। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਂ ਦੱਸ ਦਈਏ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ ਇਕਾਸੀ ਨੌਂ ਅਠਾਸੀ ਛਪੰਜਾ ਜ਼ੀਰੋ ਅੱਸੀ ਆ।
ਇਹ ਤੋਂ ਹੀ ਕਰ ਸ਼ੁਰੂ, ਸੂਈ ਸਵਾਈ ਤੋਂ।
ਵੀਹ ਮਿੰਟ ਹੋਇਆ ਬਾਈ ਸੂਈ ਨੂੰ, ਰੀਨਲ ਦੂਜੇ ਸੂਏ ਆ।
ਠੀਕ ਹੈ,
ਜਦੋਂ ਆਪਾਂ ਲਈ ਆ, ਉਹ ਕਹਿੰਦਾ ਪਲੂਨ ਨੇ ਸੋਲਾਂ ਤੋਂ ਸਤਾਰਾਂ ਕਿਲੋ ਦੁੱਧ ਦਿੱਤਾ।
ਠੀਕ ਹੈ,
ਕਾਲੇ ਰੰਗ 'ਚ ਜਰਸ ਹੋਈ ਆ ਬਈ। ਹਾਈਟ ਮੀਡੀਅਮ ਆਪਾਂ ਪਹਿਲਾਂ ਦੱਸ ਦਿੰਦੇ, ਮਗਰ ਬੱਚਾ ਬਾਈ, ਜੇਰ ਪੈਣੀ ਬਾਕੀ ਆ ਜੇ।
ਠੀਕ ਹੈ ਜੀ।
ਹਾਂਜੀ,
ਦੋਸਤੋ, ਮਗਰ ਮੇਲ ਕਾਫ ਆ, ਖੁਰੀਆਂ ਵੇਖ ਸਕਦੇ ਆ ਜੇ ਖੱਟੀਆਂ ਹੀ ਆ, ਕਿਉਂਕਿ ਸੂਈ ਨੂੰ ਮਸਾਂ ਪੰਦਰਾਂ ਵੀਹ ਮਿੰਟ ਹੀ ਹੋਏ ਆ, ਬੱਚਾ ਵੀ ਗਿੱਲਾ ਹੀ ਪਿਆ।
ਕੋਈ ਬਾਈ ਕੋਈ ਚਾਰ ਕਿਲੋ ਨਹੀਂ ਕੱਢਿਆ, ਕੋਈ ਪੰਜ ਨਹੀਂ, ਹਜੇ ਤਾਂ ਧਾਰਾਂ ਵੀ ਨਹੀਂ ਮਾਰੀਆਂ।
ਠੀਕ ਹੈ,
ਆ ਬੈਠਾ ਤੇਰੇ ਸਾਹਮਣੇ, ਹਜੇ ਤਾਂ ਉਵੇਂ ਆਪਾਂ ਲੋਕਾਂ ਨੂੰ ਇਹ ਨਹੀਂ ਕਹਿੰਦੇ ਚਾਰ ਕੱਢਤਾ ਤੇ ਪੰਜ ਕੱਢਤਾ।
ਹੂੰ ਸਹੀ ਹੈ।
ਹਾਂ,
ਦੋਸਤੋ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ, ਨਰਮ ਜਿਹਾ ਬੰਦਾ, ਜਿੰਨੀ ਕੁ ਚੀਜ਼ ਉਨੀ ਕੁ ਦੱਸਦਾ। ਵਧੀਆ ਗੱਲ ਆ, ਸਾਫ ਸੁਥਰਾ ਕੰਮ ਕਰੋ ਤੇ ਪਸ਼ੂ ਵਧੀਆ ਵਿਕੀ ਜਾਂਦੇ ਆ। ਤੇ ਜਿਹੜਾ ਭੈਣ ਭਰਾ ਝੂਠ ਤੂਫਾਨ ਮਾਰਦਾ, ਗੱਪ ਮਾਰਦਾ, ਉਹ ਫਿਰ ਥੋੜੇ ਕੁ ਦਿਨ ਹੀ ਕੰਮ ਚੱਲਦਾ ਤੇ ਬਾਅਦ ਚ ਬੰਦ ਹੋ ਜਾਂਦਾ, ਅਗਲਾ ਬਦਨਾਮ ਹੋ ਜਾਂਦਾ। ਤੇ ਜਿਹੜੇ ਭੈਣ ਭਰਾ ਨੇ ਸਾਫ ਸੁਥਰਾ ਕੰਮ ਕਰਨਾ, ਉਹਦਾ ਕੰਮ ਲੰਮਾ ਟਾਈਮ ਸਾਰੀ ਉਮਰ ਹੀ ਚੱਲੀ ਜਾਂਦਾ। ਸੋਲਾਂ ਸਤਾਰਾਂ ਕਿਲੋ ਦੁੱਧ ਪਲੂਣ ਮੱਛੀ ਨੇ ਦਿੱਤਾ। ਬਲੈਕ ਕਾਫੀ ਕਲਰ ਦਾ ਸਮੇਲ ਜਿਹਾ, ਜਰਸੀ ਬਰੀਡ ਹੈ, ਮੱਝਾਂ ਵਰਗਾ ਦੁੱਧ ਹੋਊ। ਪੰਦਰਾਂ ਵੀਹ ਮਿੰਟ ਹੀ ਸੂਈ ਨੂੰ ਹੋਏ ਆ, ਸੀਲ ਸਾਊ ਪੂਰੀ ਆ।
ਠੰਡੀ ਸੀ ਬਹੁਤ ਆ ਬਾਈ। ਲੈ
ਕੋਈ ਬਾਈ ਕਹਿੰਦਾ ਲੋਕਾਂ ਕੋ ਚਾਰ ਕਿਲੋ ਬੌਲਾ ਨਹੀਂ ਚੋਇਆ, ਕੋਈ ਪੰਜ ਕਿਲੋ ਨਹੀਂ ਚੋਇਆ। ਹਜੇ ਤਾਂ ਬਾਈ ਕਹਿੰਦਾ ਚਵਾਈ ਕਰਾਂਗੇ, ਕਿਉਂਕਿ ਸੂਈ ਨੂੰ ਹੋਈ ਪੰਦਰਾਂ ਮਸਾਂ ਵੀਹ ਮਿੰਟ ਹੈ। ਸੋਲਾਂ ਸਤਾਰਾਂ ਦਿੱਤਾ, ਸੋਲਾਂ ਸਤਾਰਾਂ ਹੀ ਮੰਨ ਕੇ ਕੋਈ ਵੀ ਸੌਦਾ ਕਰ ਲੇ। ਦੂਆ ਸੂਆ, ਤਾਜੀ ਸੂਈ ਸਵਾਈ, ਜਰਸੀ ਬਰੀਡ ਦੀ, ਬਲੈਕ ਕਾਫੀ ਕਲਰ ਦੀ, ਦੂਜਾ ਸੂਆ ਬੈੜ, ਚਾਰ ਹੀ ਥਣ ਆ, ਕੋਈ ਵਾਧੂ ਫੋਟ ਛਾਂ ਗਿਆ ਨਹੀਂ, ਚਾਰੇ ਥਣ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਆ। ਹਜੇ ਤਾਂ ਬੱਚਾ ਉੱਠਣ ਨਹੀਂ ਲੱਗਿਆ, ਤਾਂ ਹੀ ਹਜੇ ਚਵਾਈ ਨਹੀਂ ਕੀਤੀ। ਲਾਲੀ ਜਾਇਜ਼ ਭਾ ਦੋਵੇਂ ਕਰਦੇ, ਪਰ ਜਾਇਜ਼ ਕਰੀ।
ਬਾਈ, ਮੁੱਲ ਕਰਨ ਨੂੰ ਭਲਾ ਪੈਂਹਠ ਕਰ ਲਈਏ, ਸੱਠ ਕਰ ਲਈਏ, ਇਹਦੀ ਹਾਂ ਨਾ ਆਪਾਂ ਸਤਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ।
ਮੁੱਲ ਬਣ ਨੂੰ ਬਾਈ ਕਹਿੰਦਾ ਪੈਂਹਠ ਕਰ ਲੋ, ਜਿੰਨਾ ਮਰਜ਼ੀ ਕਰਾ ਲਓ, ਸਤਵੰਜਾ ਹਜ਼ਾਰ ਦੀ ਸੂਈ ਸਵਾਈ ਹਾਂ ਨਾ ਵੱਛੀ ਦੇ ਦੇਣੀ, ਵਿੱਚੋਂ ਛੋੜ ਛੱਪਾ ਮਾਨ ਤਾਨ ਹੋ ਜੂ, ਮੱਝਾਂ ਵਰਗਾ ਦੁੱਧ।
ਹਾਂਜੀ,
ਦੋ ਨੰਬਰ ਤੇ ਆ ਜਾ।
ਦੋ ਨੰਬਰ ਬਾਈ ਦੂਜੇ ਸੂਏ ਵਹਿੜ ਸੂੰਦੀ ਆ।
ਹੂੰ
ਅਹਿਮਦ ਬਾਈ, ਜਦੋਂ ਲਈ ਆ ਉਹ ਕਹਿੰਦਾ ਮੈਂ ਵੀਹ ਪਲੱਸ ਦੁੱਧ ਪਲੂਣ ਦਾ ਚੋਇਆ ਵਾ।
ਠੀਕ ਹੈ।
ਇਹ ਵੀ ਕਾਲੇ ਰੰਗ 'ਚ ਜਰਸ ਹੋਈ ਆ, ਰੀਜਨਲ ਪੰਜਾਬ ਵਾਲੀ ਆ।
ਹੂੰ
ਠੀਕ ਆ, ਆਪਾਂ ਇਹ ਚੀਜ਼ ਦੀ ਫੁੱਲ ਗਾਰੰਟੀ ਦੇ ਦਾਂਗੇ, ਕਿਉਂਕਿ ਜਦੋਂ ਲਈ ਆਪਾਂ ਬੰਦੇ ਦਾ ਨੰਬਰ ਐਡਰੈਸ ਵੀ ਦੇ ਦਾਂਗੇ।
ਠੀਕ ਹੈ।
ਭੈਣ ਭਰਾ ਬਾਈ ਅਠਾਰਾਂ ਮੰਨ ਕੇ ਲੈ ਲੈਣ, ਵੀਹ ਮੰਨ ਕੇ ਲੈਣ, ਆਪਾਂ ਵੀਹ ਮੰਨ ਕੇ ਲਈ। ਦਿਨ ਲਊਗੀ ਤਿੰਨ ਤੋਂ ਚਾਰ।
ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਵਿੱਚ ਸੂਪੂ ਵੀਹ ਕਿਲੋ ਦੁੱਧ। ਬਾਈ ਕਹਿੰਦਾ ਪਹਿਲਾਂ ਸੂਏ ਪਲੂਣ ਵੱਛੀ ਨੇ ਦੁੱਧ ਦਿੱਤਾ। ਮੇਰੇ ਵੱਲੋਂ ਬਾਈ ਕਹਿੰਦਾ ਭਾਵੇਂ ਕੋਈ ਅਠਾਰਾਂ ਮੰਨ ਕੇ ਲੈ ਲੇ, ਪਰ ਆਪਾਂ ਬਾਈ ਕਹਿੰਦਾ ਵੀਹ ਮੰਨ ਕੇ ਲਈ ਐ, ਵੀਹ ਖੁੱਲਾ ਦੁੱਧ ਪਿਆ ਜੂ। ਕੱਦ ਵੱਡਾ, ਵਜਨ ਬਹੁਤ ਆ, ਲੇਵਾ ਭਾਂਡਾ ਅਮਰੀਕਨ ਵਹਿੜਾਂ ਜਿੱਡਾ, ਪੂਰਾ ਵੱਡਾ ਡਬਲ ਹਵਾਨਾ।
ਥੋੜਾ ਕੈਮਰੇ ਤੋਂ ਡਰੀ ਜਾਂਦੀ ਆ ਬਾਈ।
ਠੀਕ ਹੈ
ਠੰਡੀ ਸੀਲ ਦੀ ਆਪਣੀ ਫੁੱਲ ਗਾਰੰਟੀ ਇਹਦੀ ਵਹਿੜ ਦੀ ਬਾਈ।
ਦੋਸਤੋ, ਠੰਡੀ ਸੀਲ ਦੀ ਬਾਈ ਕਹਿੰਦਾ ਇਹ ਵਹਿੜ ਦੀ ਆਪਣੀ ਫੁੱਲ ਗਾਰੰਟੀ ਹੋਊ। ਥੋੜਾ ਘਣਾ ਕਈ ਵਾਰ ਪਸ਼ੂ ਕੈਮਰੇ ਕਰਕੇ ਮਾੜਾ ਮੋਟ ਕਰ ਵੀ ਜਾਂਦਾ, ਕਈ ਤਾਂ ਜਮਾਂ ਹੀ ਨਹੀਂ ਕਰਦੇ, ਕਈ ਮਾੜਾ ਮੋਟ ਕਰ ਵੀ ਜਾਂਦੇ, ਤਾਂ ਨਾਰਮਲ ਗੱਲਬਾਤ ਆ। ਠੰਡੀ ਸੀਲ ਦੀ ਫੁੱਲ ਗਾਰੰਟੀ ਹੋਊ, ਲੇਵਾ ਸੋਹਣਾ ਵੱਡਾ ਹਵਾਨਾ, ਹਜੇ ਵਲ ਢਿੱਲਾਂ ਬਹੁਤ ਪਈਆਂ। ਦੋਵਾਂ ਦਿਨਾਂ ਨੂੰ ਸੂਪੇ, ਤਿੰਨਾਂ ਦਿਨਾਂ ਨੂੰ ਸੂਪੇ, ਯਾਨੀ ਕਿ ਦੋਵਾਂ ਤੋਂ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਸੂਪੂਗੀ।
ਇਹਦਾ ਬਾਈ ਲੈਟ ਕੇ ਸੂਗੀ ਘਰ ਮਾਰੀ ਢਿੱਲਾ ਆ, ਹਜੇ ਤਾਂ ਕੈਮਰੇ ਦਾ ਕਰਕੇ ਡਰੀ ਜਾਂਦੀ ਵਹਿੜ।
ਹੂੰ
ਆਪਣਾ ਜਵਾਕ ਭਾਰੇ ਕੋਈ ਥੱਲੇ ਲਿਆ ਕੇ ਯਾਰ, ਇੰਨੀ ਗਾਰੰਟੀ ਆ ਥਣਾਂ ਦੀ, ਭਾਰ ਪਿੱਛੇ ਦੀ ਆਪਣੀ ਇਹਦੀ ਵਹਿੜ ਦੀ।
ਠੀਕ ਹੈ ਦੋਸਤੋ, ਜੇ ਪਸ਼ੂ ਇੰਨਾ ਸੀਲ ਹੋਵੇ ਤਾਂ ਹੀ ਕਿਹਾ ਜਾਂਦਾ। ਕੋਈ ਭੈਣ ਭਰਾ ਐ ਨਾ ਮੰਨੇ ਕਿ ਹੁਣ ਮਾੜਾ ਜਿਹੇ ਨੇ ਕੀਤਾ, ਉਹ ਤਾਂ ਵੀਰ ਕਹਿੰਦਾ ਕੈਮਰੇ ਕਰਕੇ ਥੋੜਾ ਜਿਹਾ ਕਰਦੀ ਆ। ਤੇ ਜੇ ਪਸ਼ੂ ਵਾਕਿਆ ਹੀ ਗਰਮ ਹੋਵੇ ਫਿਰ ਅਗਲਾ ਪੋਲੇ ਜੇ ਮੂੰਹ ਨਾਲ ਕਹਿੰਦਾ ਬਾਈ, ਅਗਲਾ ਆਪਦੀ ਵੇਖ ਲੈ ਆ ਕੇ।
ਬਾਈ ਨੇੜੇ ਵੀ ਨਹੀਂ ਜਾਂਦਾ, ਆਪਾਂ ਤਾਂ ਫਿਰ ਵੀ ਮੈਂ ਤਾਂ ਇਹ ਨਾ ਵੀ ਹੱਥ ਵੱਜ ਜਾਂਦਾ, ਹੁਣ ਬੋਲਦੇ ਕਰਕੇ ਡਰੀ ਜਾਂਦੀ ਆਪਣੀ ਇਹ ਚੀਜ਼ ਯਾਰ।
ਹੂੰ
ਪੈਰ ਵੀ ਚੱਕ ਗਈ ਵਹਿੜ, ਸਾਈ ਦੁੱਗਣੀ ਮੋੜ ਦੂ।
ਸਹੀ ਆ।
ਹਾਂ ਯਾਰ, ਮੁੱਲ ਕਰਾਉਣ ਨੂੰ ਬਾਈ ਐਡੀ ਵੀਹ ਬਾਈ ਕਿਲੋ ਦੁੱਧ ਵਾਲੀਆਂ ਲੋਕ ਅੱਸੀ ਵੀ ਕਰੀ ਜਾਂਦੇ, ਪਝੱਤਰ ਵੀ ਕਰੀ ਜਾਂਦੇ, ਸਤਾਹਠ ਹਜ਼ਾਰ ਦੀ ਵਹਿੜ ਦੇ ਦਾਂਗੇ ਬਾਈ।
ਕਿੰਨੇ ਦੀ ਜਾਇਜ਼ ਆ ਭਾ? ਦੋਸਤੋ ਵੀਹ ਬਾਈ ਕਿਲੋ ਦੁੱਧ ਪਿਆ ਦੇਣਾ, ਮੁੱਲ ਪਝੱਤਰ ਕਰਾ ਲਓ, ਅੱਸੀ ਕਰਾ ਲਓ, ਸਤਾਹਠ ਹਜ਼ਾਰ ਦੀ ਦੇ ਦੇਣੀ ਆ। ਮੇਨ ਗੱਲ ਰਹੂ ਕਿ ਹਾੜ ਸਿਆਲ ਦੋਵੇਂ ਰੁੱਤਾਂ ਝੱਲਣ ਵਾਲੀ ਵਹਿੜ ਆ। ਦੁੱਧ ਬਾਕੀ ਵੀਹ ਬਾਈ ਕਿਲੋ ਹੁੰਦਾ ਵੀ ਬਹੁਤ ਆ। ਬਾਕੀ ਕੋਈ ਅਮਰੀਕਨ ਨਹੀਂ, ਅਮਰੀਕਨ ਦੀ ਤਾਂ ਫੈਟ ਵੀ ਸਵਾ ਕੁ ਦੋ ਆਉਂਦੀ ਆ, ਕਿਸੇ ਦੀ ਢਾਈ ਵੀ ਆ ਜਾਂਦੀ ਹੈ ਤੇ ਕਈਆਂ ਦੀ ਪੌਣੇ ਦੋ ਵੀ ਰਹਿ ਜਾਂਦੀ ਵੱਧ ਦੁੱਧ ਵਾਲੀਆਂ ਦੀ।
ਬਾਈ ਆਹ ਚਾਰਾਂ ਨਗਾਂ ਦੀ, ਉਹ ਸਿਣੇ ਸੂਈ ਦੀ ਛੇ ਫੈਟ ਦੀ ਗਾਰੰਟੀ ਹੋਊਗੀ, ਦੁੱਧ ਅਗਲੇ ਦੀ ਸੇਵਾ।
ਸਹੀ ਆ।
ਉਹ ਜਿਹੜੀ ਡੱਬੀ ਵੈੜ ਉਹਦੀ ਆਪਾਂ ਛੇ ਦੀ ਗਾਰੰਟੀ ਨਹੀਂ ਦੇਣੀ।
ਲਓ ਜੀ, ਬਾਈ ਕਹਿੰਦਾ ਡੱਬੀ ਨੂੰ ਛੱਡ ਕੇ ਆ ਚਾਰਾਂ ਵਹਿੜਾਂ ਦੀ ਸਣੇ ਸੂਈ ਸਵਾਈ ਦੀ ਛੇ ਫੈਟ ਦੀ ਗਾਰੰਟੀ ਹੋਊ, ਦੁੱਧ ਅੱਗੇ ਤੁਹਾਡੀ ਸੇਵਾ ਦਾ। ਕਿਉਂਕਿ ਜੇ ਕਿਸੇ ਨੇ ਦਾਣਾ ਫੀਡ ਲੇਟੀ ਪਾਈ ਨਾ, ਉੱਥੇ ਤਾਂ ਬਾਈ ਦੀ ਗਾਰੰਟੀ ਵੀ ਕੀ ਕਰੂਗੀ, ਕਿਉਂਕਿ ਇਹ ਕੋਈ ਮਸ਼ੀਨਰੀ ਤਾਂ ਹੈ ਨਹੀਂ ਕਿ ਮਿਸਤਰੀ ਨੇ ਇੰਜਣ ਕਰਤਾ ਬਾਈ ਹੁਣ ਛੇ ਮਹੀਨੇ ਦੀ ਗਾਰੰਟੀ ਆ। ਇਹਨਾਂ ਨੂੰ ਤਾਂ ਇੱਕ ਟਾਈਮ ਫੀਡ ਨਾ ਪਾਓ, ਦੂਜੇ ਟਾਈਮ ਪਸ਼ੂ ਦੁੱਧ ਘਟਾ ਦਿੰਦੇ ਆ, ਕਿਉਂਕਿ ਦੁੱਧ ਦੇਣਾ ਸੇਵਾ ਨੇ। ਤੇ ਛੇ ਫੈਟ ਮੱਝਾਂ ਦੀ ਆਉਂਦੀ ਆ, ਤੇ ਮੱਝ ਵੀਹ ਬਾਈ ਕਿਲੋ ਦੁੱਧ ਵਾਲੀ ਢਾਈ ਲੱਖ ਦੀ ਆਉਂਦੀ ਘੱਟੋ ਘੱਟ।
ਤੇ ਉਸ ਹਿਸਾਬ ਨਾਲ ਜਾਇਜ਼ ਹੀ ਮੁੱਲ ਆ। ਦੂਜਾ ਸੂਆ ਰੀਜਨਲ ਫੁੱਲ ਚੰਗੀ ਵੱਛੀ, ਤਿੰਨ ਨੰਬਰ ਤੇ ਆ ਜਾ।
ਇਹ ਵੀ ਬਾਈ ਵੈੜ ਦੂਜੇ ਸੂਏ ਸੂੰਦੀ ਆ, ਜਦੋਂ ਲਈ ਉਹਨੇ ਦੂਜਾ ਕਿਹਾ ਯਾਰ ਕੋਈ ਭੈਣ ਭਰਾ ਆਪਣਾ ਤੀਜਾ ਮੰਨ ਲੇ ਬਾਈ।
ਆ ਇੱਕ ਸੂਏ ਨਾਲ ਕਿਹੜਾ ਕੀ ਹੁੰਦਾ।
ਹਾਂ, ਇਹਦੀ ਬਾਈ ਉਹ ਵਾਰ-ਵਾਰ ਬੰਦਾ ਇਹ ਕਹਿੰਦਾ ਸੀ ਵੀ ਅਠਾਰਾਂ ਤੋਂ ਉੱਨੀ ਕਿਲੋ ਦੀ ਮੇਰੀ ਗਾਰੰਟੀ ਆ, ਪਰ ਆਪਣੀ ਆਦਤ ਆਪਾਂ ਗਾਰੰਟੀ ਦੇਣੀ ਨਹੀਂ ਵੈੜ ਦੀ, ਠੀਕ ਆ।
ਠੀਕ ਹੈ। ਹੂੰ
ਰੀਜਨਲ ਪੰਜਾਬ ਵਾਲੀ ਵੱਛੀ ਬਾਈ ਇਹ ਆ, ਇਹਦਾ ਵੀ ਨੰਬਰ ਐਡਰੈਸ ਆਪਾਂ ਬੰਦੇ ਨੂੰ ਦੇ ਦਾਂਗੇ, ਠੀਕ ਆ। ਜਿਹਤੋਂ ਲਈ ਆ, ਇਹ ਢਿੱਲਾਂ ਵਿਖਾ ਦੇ ਲੈ।
ਸਮਾਂ
ਸਮਾਂ ਬਾਈ ਦੋ ਤੋਂ ਤਿੰਨ ਦਿਨ
ਦੋਸਤੋ ਬਾਈ ਕਹਿੰਦਾ ਨੰਬਰ ਐਡਰੈਸ ਦੇ ਦੂੰਗਾ ਮੈਂ ਆ ਦੋ ਨੰਬਰ ਵੱਛੀ ਦਾ ਵੀ ਤੇ ਤਿੰਨ ਨੰਬਰ ਦਾ ਵੀ, ਕਿ ਜਿਹਤੋਂ ਲਈ ਆ ਜੇ ਕਿਸੇ ਨੇ ਆਪਦੀ ਤਸੱਲੀ ਕਰਨੀ ਹੋਵੇ ਤਾਂ ਕਰ ਸਕਦਾ। ਬਾਕੀ ਜਿਹੜੇ ਭੈਣ ਭਰਾ ਪਸ਼ੂ ਰੱਖਦੇ ਆ ਉਹਨਾਂ ਨੂੰ ਪਸ਼ੂ ਦੇ ਹਿਸਾਬ ਨਾਲ, ਲੇਵੇ ਦੇ ਹਿਸਾਬ ਨਾਲ ਜੱਜਮੈਂਟ ਆ ਹੀ ਜਾਂਦੀ ਹੁੰਦੀ ਹੈ ਪਸ਼ੂ ਕਿੰਨਾ ਕੁ ਦੁੱਧ ਦੇ ਦੂ। ਬਾਕੀ ਅੱਗੇ ਸੇਵਾ ਹੁੰਦੀ, ਜੱਜਮੈਂਟ ਵੀ ਇਕੱਲੀ ਕੀ ਕਰੂ ਜੇ ਅਗਲਾ ਸੇਵਾ ਨਾ ਕਰੂ। ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ ਇਹਨੇ ਪਹਿਲੇ ਸੂਏ, ਜੀ ਤੋਂ ਲਈ ਅਗਲਾ ਦੂਜਾ ਕਹਿੰਦਾ। ਬਾਈ ਕਹਿੰਦਾ ਆਪਣੀ ਖਰੀਦੀ, ਆਪਣੇ ਵੱਲੋਂ ਭਾਵੇਂ ਕੋਈ ਤੀਜਾ ਮੰਨ ਕੇ ਸੌਦਾ ਕਰ ਲੇ ਭਾਵੇਂ ਦੂਜਾ ਕਰ ਲੇ, ਨਾ ਤਾਂ ਇੱਕ ਸੂਏ ਨਾਲ ਇਹ ਬੁੱਢੀ ਬਣਨ ਲੱਗੀ ਆ, ਤੇ ਜੇ ਆਪਾਂ ਇਹਨੂੰ ਖੀਰੀ ਕਹਿ ਦਿਆਂਗੇ ਪਹਿਲਣ, ਨਾ ਇਹ ਪਹਿਲਣ ਬਣਨ ਲੱਗੀ ਆ। ਸੀਲ ਫੁੱਲ ਆ, ਲੇਵਾ ਇਹਦਾ ਵੀ ਦੋ ਨੰਬਰ ਵੱਛੀ ਨਾਲੋਂ ਵੀ ਵੱਡਾ ਹਵਾਨਾ।
ਬਾਈ, ਕਾਗਜ਼ ਵਰਗਾ ਜਮਾ, ਠੀਕ ਆ।
ਹੂੰ ਕੋਈ ਸਾਈਡ ਨਹੀਂ,
ਪਰ ਇਹ ਨਹੀਂ ਵੀ ਹਿਮਾਚਲ ਵਾਲੀ ਬੂਥੀ ਸੋਹਣੀ ਵਾਲੀ ਆ, ਨਿੱਕੇ ਨਿੱਕੇ ਕੰਨ ਦੇ ਦੁੱਧ ਛੇ ਤੋਂ ਸੱਤ ਕਿਲੋ ਹੀ ਦਊਗੀ ਬਾਈ।
ਉਹ ਤਾਂ ਇੰਨਾ ਹੀ ਦਿੰਦਾ
ਇਹ ਆਪਾਂ ਯਾਰ ਆਪਾਂ ਤਾਂ ਇਹ ਆਣੇ ਮਿਹਨਤ ਆ ਭੈਣ ਭਰਾਵਾਂ ਮੂਹਰੇ ਯਾਰ ਵੀ ਬਾਜੋ ਯਾਰ ਬਾਈ ਬਚੀਦਾ ਤਾਂ ਕਹਿਣ ਨੂੰ ਹਰੇਕ ਕਹੀ ਜਾਂਦਾ ਪੰਜਾਬ ਵਾਲੀਆਂ, ਠੀਕ ਆ।
ਉਹ ਨਾ ਲਓ। ਹਾਂ ਹੂੰ ਹੂੰ
ਪਰ ਜਿੱਦੇ ਆਪਣੇ ਘਰੇ ਜਰਸੀ ਹੋਈ ਉਹਦੇ ਗਾਰੰਟੀ ਹੋਊਗੀ ਇਹ ਚੀਜ਼ ਦੀ, ਆਪਾਂ ਗਾਂ ਫਰੀ ਦੇ ਦਾਂਗੇ। ਜਿਹਦੇ ਘਰੇ ਯਾਰ ਸੱਤ ਤੋਂ ਅੱਠ ਜਰਸੀਆਂ ਖੜੀਆਂ ਬਾਈ ਲੈ ਕੇ ਦੇ ਦੂ ਹਿਮਾਚਲ ਵਾਲੀਆਂ ਯਾਰ।
ਦੂਜੇ ਸਹੀ ਆ, ਇੰਨੀਆਂ ਤਾਂ ਮਿਲਦੀਆਂ ਹੀ ਨਹੀਂ, ਇੱਕ ਅੱਧੀ ਮਸਾਂ ਮਿਲਦੀ ਆ।
ਹਾਂ ਹਾਂ ਮਿਲਦੀਆਂ ਹੀ ਨਹੀਂ ਬਾਈ। ਹਾਂਜੀ ਬਾਈ,
ਦੋਸਤੋ ਬਾਈ ਕਹਿੰਦਾ ਆਪਾਂ ਨਾ ਹਿਮਾਚਲ ਵਾਲੀ ਲਿਆਂਦੀ ਆ ਨਾ ਆਪਾਂ ਲਿਆਉਣੀ ਆ, ਜਿਹੜੀ ਵੈੜ ਜਰਸੀ ਆਪਣੇ ਘਰੇ ਆਊ ਉਹਦੀ ਗਾਰੰਟੀ ਹੋਊ ਕਿ ਪੰਜਾਬ ਵਾਲੀ ਆ। ਤੇ ਬਾਈ ਕਹਿੰਦਾ ਜਿਹਦੇ ਘਰੇ ਬਾਹਲੀ ਗਿਣਤੀ 'ਚ ਜਰਸੀਆਂ ਹੁੰਦੀਆਂ ਉਹ ਸੌ ਪਰਸੈਂਟ ਬਾਈ ਕਹਿੰਦਾ ਹਿਮਾਚਲ ਵਾਲੀਆਂ ਹੀ ਹੁੰਦੀਆਂ, ਪਰ ਹਿਮਾਚਲ ਵਾਲੀਆਂ ਦੁੱਧ ਨਹੀਂ ਦਿੰਦੀਆਂ, ਗੱਲ ਹੋਰ ਤਾਂ ਕੋਈ ਨਹੀਂ। ਬਾਕੀ ਆਲੂ ਵਾਲਾ ਪਟਾਕੇ ਵਾਲਾ ਕੰਮ ਹੁੰਦਾ, ਪਤਾ ਨਹੀਂ ਕਦੋਂ ਮਾਰ ਦੇਣਾ, ਕਿਉਂਕਿ ਜੇ ਉਹਨਾਂ ਨੂੰ ਦਾਣਾ ਵੱਧ ਪਾ ਦਿਓ ਉਹਨਾਂ ਨੂੰ ਮੋਕ ਲੱਗ ਜਾਂਦੀ, ਮਿੱਧ ਹੀ ਉਹਨਾਂ ਦੇ ਉਹ ਜਿਹੇ ਹੁੰਦੇ ਆ, ਫੇਰ ਮੋਕ ਅਗਲਾ ਲੋਟ ਕਰਦਾ ਕਰਦਾ ਗਾਂ ਹੀ ਲੋਟ ਹੋ ਜਾਂਦੀ ਆ।
ਬਾਈ ਚੱਲ ਮੈਥੋਂ ਗਾਂ ਨਹੀਂ ਲਗਾਈ, ਕਿਸੇ ਬੰਦੇ ਤੋਂ ਗਾਂ ਲੈ ਗਏ ਭੈਣ ਮੇਰੇ ਲਿਹਾਜੀ ਸੀ, ਜਦੋਂ ਲੈ ਕੇ ਕਰਕੇ ਉਹਨਾਂ ਨੇ ਮੈਨੂੰ ਉਦੋਂ ਦੱਸਿਆ ਵੀ ਇਹੀ ਗਾਂ ਲਿਆਂਦੀ।
ਹੂੰ
ਹੁਣ ਕੱਲ ਮੈਨੂੰ ਫੋਨ ਆਇਆ, ਕਹਿੰਦੇ ਬਾਈ ਜਦੋਂ ਲੇਟੀ ਪਾਉਣੇ ਉਦੋਂ ਪਾਣੀ ਵਾਂਗੂ ਚੱਲ ਪੈਂਦੀ ਆ। ਮੈਂ ਕਿਹਾ ਹੁਣ ਤਿੰਨ ਟਾਈਮ ਕਰ ਦਿਓ, ਇਕੱਠੀ ਨਾ ਪਾਓ, ਮੈਂ ਕਹਿੰਦਾ ਇਕੱਠੀ ਝੱਲਣੀ ਨਹੀਂ।
ਹਾਂ
ਉਹਨਾਂ ਦਾ ਆਪਾਂ ਨੂੰ ਪਤਾ ਹੀ ਆ ਬਾਈ ਮਿਹਦਾ ਹੀ ਉਹੋ ਜਿਹਾ।
ਹਾਂ ਹੂੰ ਮਿੱਧਾ ਹੀ ਉਹ ਜਿਹਾ, ਤੇ ਉਹ ਫਿਰ ਮੋਕ ਮੋਕ 'ਚ ਹੀ ਉਹ ਚੜ੍ਹਾਈ ਕਰ ਜਾਂਦੀ ਆ, ਤੇ ਉਹ ਜੀ ਫਿਰ ਵੈੜ ਤੋਂ ਲੈਣਾ ਕੀ ਆ। ਕਿੰਨੇ ਦੀ ਬਾਈ?
ਬਾਈ ਮੁੱਲ ਕੋਈ ਸੱਤਰ ਨਹੀਂ, ਕੋਈ ਪਝੱਤਰ ਨਹੀਂ, ਇਕਾਹਠ ਹਜ਼ਾਰ ਦੀ ਬੈਠ ਦੇ ਦੋ।
ਮੁੱਲ ਕੋਈ ਸੱਤਰ ਨਹੀਂ, ਪਝੱਤਰ ਨਹੀਂ, ਸੱਠ ਤੇ ਇੱਕ ਬਾਈ ਕਹਿੰਦਾ ਇਕਾਹਠ ਦੀ ਦੇ ਦੂੰਗਾ। ਪਹਿਲੀਆਂ ਚਾਰਾਂ ਵਹਿੜਾਂ ਦੀ ਛੇ ਫੈਟ ਦੀ ਗਾਰੰਟੀ ਹੋਊ, ਕਿਉਂਕਿ ਕੋਈ ਅਮਰੀਕਨ ਨਹੀਂ। ਆਹ ਜਰਸੀ ਆ, ਉਹ ਵੀ ਜਰਸੀਆਂ, ਉਹ ਬਲੈਕ ਤੇ ਕਾਫੀ ਕਲਰ ਦਾ ਸਮੇਲ ਆ, ਇਹ ਬਦਾਮੀ ਤੇ ਵਾਈਟ ਕਲਰ ਦਾ ਸਮੇਲ ਜਿਹਾ। ਬਾਕੀ ਜਰਸੀ ਭਾਵੇਂ ਕਾਲੀ ਲੈ ਲਓ, ਬਦਾਮੀ ਲੈ ਲਓ, ਚਿੱਟੀ ਲੈ ਲਓ, ਬਲੈਕ ਜਾਂ ਕਾਫੀ ਕਲਰ ਕੋਈ ਮਰਜ਼ੀ ਹੋਵੇ, ਦੁੱਧ ਬਰੀਡ ਨੇ ਦੇਣਾ। ਦੁੱਧ ਇਹਨਾਂ ਦਾ ਮੱਝਾਂ ਹੀ ਮੱਝਾਂ ਵਰਗਾ ਹੀ ਹੁੰਦਾ, ਪਰ ਕਲਰ ਜ਼ਰੂਰ ਅੱਡੋ ਅੱਡੀ ਆ ਜਾਂਦੇ, ਕੋਈ ਬਲੈਕ 'ਚ ਪੈਂਦੀ ਆ, ਕੋਈ ਬਦਾਮੀ 'ਚ ਪੈਂਦੀ ਆ। ਅੱਗੇ ਆ ਜਾ।
ਇਹ ਵੈੜ ਬਈ ਰੀਹ ਨਾਲ ਦੂਜੇ ਸੂਏ ਸੂੰਦੀ ਆ।
ਹੂੰ
ਜੀਤੋਂ ਲਈ ਆ, ਉਹ ਕਹਿੰਦੇ ਮੈਂ ਸਤਾਰਾਂ ਤੋਂ ਅਠਾਰਾਂ ਕਿਲੋ ਦੁੱਧ ਚੋਇਆ, ਆਪਾਂ ਸੋਲਾਂ ਮੰਨ ਕੇ ਲਈ ਆ।
ਹੂੰ
ਭੈਣ ਭਰਾ ਬਈ ਆਪਦੀ ਸਮਝ ਨਾਲ ਲੈਣ।
ਸਮਾਂ
ਦਿਨ ਲਊਗੀ ਪੰਜ ਤੋਂ ਛੇ ਦਿਨ ਬਈ। ਇਹਦਾ ਲੇਵਾ ਵਿਖਾ ਦੇ ਬਈ, ਫੱਟੀ ਵਾਲਾ ਐਨ ਪੂਰਾ ਫਿੱਟ ਲੇਵਾ ਵੈੜ ਦਾ।
ਹੂੰ ਕੱਢੀਏ ਬਾਹਰ ਨੂੰ। ਦੋਸਤੋ ਵਹਿੜਾਂ ਜਿੰਨੀਆਂ ਹੈਗੀਆਂ ਸਾਰੀਆਂ ਚੰਗੀਆਂ, ਥਣ ਭਾਂਡੇ ਦੀਆਂ ਸਾਰੀਆਂ ਹੀ ਸਾਫ ਸੁਥਰੀਆਂ, ਸਾਰੀਆਂ ਵਹਿੜਾਂ ਦੀ ਥਣਾਂ ਦੀ ਭਾਰ ਦੀ ਗਾਰੰਟੀ ਹੋਊ। ਤੁਹਾਡੇ ਘਰੇ ਜਾਂਦੀ ਵਹਿੜ ਭਾਰ ਕੱਢ ਜੇ, ਰਾਤ ਨੂੰ ਕੱਢ ਜੇ, ਅਗਲਾ ਵਹਿੜ ਬੰਨ ਜੇ ਤੇ ਆਪਦੇ ਪੈਸੇ ਲੈ ਜੇ। ਤੇ ਇਹ ਗਾਰੰਟੀ ਅਗਲਾ ਉਹੀ ਦਿੰਦਾ ਜਿਹਦੇ ਪਸ਼ੂ ਦੀ ਸੋਲਾਂ ਆਨੇ ਗਾਰੰਟੀ ਹੁੰਦੀ। ਸੋ ਜਮਾਂ ਸਤਾਰਾਂ ਅਠਾਰਾਂ ਕਿਲੋ ਪਲੂਨ ਨੇ ਦੁੱਧ ਦਿੱਤਾ, ਬਾਈ ਕਹਿੰਦਾ ਆਪਾਂ ਸੋਲਾਂ ਮੰਨ ਕੇ ਲਈ ਆ, ਕੋਈ ਵੀ ਸੋਲਾਂ ਮੰਨ ਕੇ ਲੈ ਲੇ। ਵੱਡੀ ਵਹਿੜ ਆ ਕੱਦ 'ਚ, ਮੋਟੇ ਮੋਟੇ ਗੁਲਾਬੀ ਥਣ ਲੇਵੇ ਤੇ ਨਾੜਾਂ ਨੂੜਾਂ ਬਹੁਤ ਆ। ਇਹ ਕਿਤੇ ਲੇਵਾ ਲੂਆ ਧੋਤਾ ਹੁੰਦਾ, ਨਾੜਾਂ ਦੂਰੋਂ ਹੀ ਚਮਕਣੀਆਂ ਸੀ, ਪਰ ਮੌਸਮ ਤੁਹਾਨੂੰ ਪਤਾ ਬਦਲ ਗਿਆ ਠੰਡ ਕਰਕੇ, ਇੱਕ ਹਵਾ ਵਗਦੀ ਹੈ ਠੰਡੀ, ਤੇ ਪਸ਼ੂ ਨਵਾਏ ਨਹੀਂ ਬਾਈ ਨੇ। ਉਹ ਤੁਹਾਨੂੰ ਵੀ ਪਤਾ ਨਵਾ ਕੇ ਪਸ਼ੂ ਸੋਹਣਾ ਲੱਗਦਾ, ਕੋਈ ਦੋ ਚਾਰ ਹਜ਼ਾਰ ਨਫਾ ਵੱਧ ਆ ਜਾਂਦਾ, ਤੇ ਜੇ ਕੋਈ ਉਨੀ ਕੀ ਠੰਡ ਮੰਨ ਜੇ ਉਨੇ ਹੀ ਲੱਗ ਜਾਂਦੇ ਉੱਤੇ, ਤਾਂ ਹਾਂ ਤਾਂ ਨਵਾਈਆਂ ਨਹੀਂ ਆ।
ਜੇ ਬਾਈ ਪੰਜ ਸੱਤ ਲੱਖ ਦਾ।
ਇਹ ਲਾਲੀ ਕਿੰਨੇ ਦੀ ਜਾਇਜ਼ ਆ ਭਾ?
ਇਹਦੀ ਹਾਂ ਨਾ ਜਮਾ ਸਾਢੇ ਛਪੰਜਾ ਹਜ਼ਾਰ ਦੀ ਬਈ।
ਲਓ ਜੀ ਸਾਢੇ ਛਪੰਜਾ ਹਜ਼ਾਰ ਦੀ, ਯਾਨੀ ਕਿ ਘੱਟ ਤੋਂ ਘੱਟ ਪੰਦਰਾਂ ਸੋਲਾਂ ਕਿਲੋ ਦੁੱਧ, ਵੱਧ ਤੋਂ ਵੱਧ ਵੀਹ ਬਾਈ ਕਿਲੋ ਦੁੱਧ ਵਾਲੀ ਵੈੜ ਵੀਰ ਦੇ ਘਰੇ ਇਸ ਟਾਈਮ ਸੇਲ ਲਈ ਅਵੇਲੇਬਲ ਆ।
ਹਾਂਜੀ
ਬਾਕੀ ਪਸੰਦ ਤੁਹਾਡੀ ਆ, ਸਿਲੈਕਸ਼ਨ ਤੁਹਾਡੀ ਆ। ਇਹ ਤੇ ਆ ਜਾ।
ਬਈ, ਰੀਹ ਨਾਲ ਦੂਜੇ ਸੂਏ ਵਹਿੜੇ ਆ।
ਹੂੰ
ਜਿਹਤੋਂ ਲਈ ਆ ਉਹ ਕਹਿੰਦਾ ਬਾਈ ਪਲੂਨ ਨੇ ਚੌਵੀ ਤੋਂ ਪੱਚੀ ਕਿਲੋ ਦੁੱਧ ਦਿੱਤਾ।
ਠੀਕ ਹੈ।
ਠੀਕ ਆ, ਐਰ ਕੀ ਛੱਬੀ ਸਤਾਈ ਵੀ ਕਰ ਸਕਦੀ ਆ, ਦੋ ਕਿਲੋ ਘੱਟ ਵੀ ਹੋ ਸਕਦਾ ਬਈ, ਉਹ ਅਗਲੇ ਦੇ ਕਰਮ ਆ ਹਨਾ।
ਹੂੰ
ਥਣਾਂ ਦੀ ਭਾਰ ਪਿੱਛੇ ਦੀ ਇਹਦੀ ਆਪਣੀ ਫੁੱਲ ਗਾਰੰਟੀ ਆ। ਇਹ ਸਮਾਲ ਭਾਈ ਤੋਂ ਵੈੜ ਆਈ ਵੀ ਆ ਬਈ।
ਠੀਕ ਹੈ।
ਇਹਦਾ ਵੀ ਨੰਬਰ ਐਡਰੈਸ ਆਪਾਂ ਸਾਰਾ ਕੁਝ ਦੇ ਦਾਂਗੇ ਵੈੜ ਦਾ।
ਸਮਾਂ
ਸਮਾਂ ਲਊਗੀ ਬਈ ਹਜੇ ਛੇ ਤੋਂ ਸੱਤ ਦਿਨ ਵੈੜ।
ਦੋਸਤੋ ਸਾਰੀਆਂ ਵਹਿੜਾਂ ਲੋਕਲ ਲਈਆਂ, ਸਾਰੀਆਂ ਦਾ ਬਾਈ ਕਹਿੰਦਾ ਮੈਂ ਪਿੰਡ ਦੱਸ ਦੂੰ, ਫੋਨ ਨੰਬਰ ਦੇ ਦੂੰ ਅਗਲੇ ਦਾ, ਜੇ ਕਿਸੇ ਨੇ ਫੋਨ ਲਾ ਕੇ ਪੁੱਛਣਾ ਤਸੱਲੀ ਲੈਣੀ ਆ ਤਾਂ ਫੋਨ ਲਾ ਕੇ ਵੀ ਤਸੱਲੀ ਲੈ ਸਕਦਾ, ਨਹੀਂ ਬਾਈ ਕਹਿੰਦਾ ਐਡਰੈਸ ਦੇ ਦੂੰ, ਅਗਲੇ ਦੇ ਘਰੇ ਜਾ ਵੜੋ। ਚੌਵੀ ਪੱਚੀ ਲੀਟਰ ਦੁੱਧ ਬਾਈ ਕਹਿੰਦਾ ਦਿੱਤਾ ਪਲੂਨ ਨੇ, ਐਰਕੀ ਪੱਚੀ ਪਿਆ ਜੇ, ਛੱਬੀ ਪਿਆ ਜੇ, ਦੋ ਕਿਲੋ ਘੱਟ ਪਿਆ ਜੇ, ਦੋ ਕਿਲੋ ਵੱਧ ਪਿਆ ਜੇ, ਤੁਹਾਡੀ ਸੇਵਾ ਸੰਭਾਲ ਹੈ। ਵੱਡੀ ਫੁੱਲ ਆ, ਸਾਰੀਆਂ ਨਾਲੋਂ ਵੱਡੀ ਵਹਿੜ ਆ, ਡੱਬੇ ਪ੍ਰਿੰਟ 'ਚ ਆ, ਬਰੀਡ ਬਰੂਡ ਬਹੁਤ ਆ, ਛੋਟਾ ਕੰਨ, ਮੋਟੇ ਮੋਟੇ ਥਣ, ਹਾਂ ਚਮਕ ਦਮਕ ਫੁੱਲ ਹੀ ਆ।
ਪ੍ਰਿੰਟ ਬਹੁਤ ਸੋਹਣਾ ਵੈੜ ਦਾ ਬਈ। ਹਜੇ ਤਾਂ ਨਵਾਈ ਨੂੰ ਹੋਈ ਨਹੀਂ ਕਿਤੇ ਵੈੜ ਨੇ ਚਮਕਣਾ ਹੀ ਬਈ।
ਹਾਂ ਸਮਾਂ
ਸਮਾਂ ਛੇ ਤੋਂ ਸੱਤ ਦਿਨ ਲੈ
ਹਫਤੇ ਦੀ ਕੱਚੀ ਆ, ਕੋਈ ਪੰਜੀ ਦਿਨੀ ਵੀ ਸੂ ਸਕਦੀ ਆ ਤੇ ਕੋਈ ਸੱਤੀ ਦਿਨੀ ਵੀ ਸੂ ਸਕਦੀ, ਉਹਦਾ ਤੁਹਾਨੂੰ ਵੀ ਪਤਾ ਗੱਭਣ ਪਸ਼ੂ ਹਨਾ, ਉਹ ਮਹਾਰਾਜ ਨੂੰ ਪਤਾ, ਜੀ ਲਾ ਗਿਆ ਤਾਂ ਜਾਨਵਰ ਦੋ ਦਿਨ ਵੱਧ ਵੀ ਲੈ ਸਕਦਾ।
ਕਈ ਵਾਰ ਦੋ ਦਿਨ ਪਹਿਲਾਂ ਵੀ ਸੂ ਪੈਂਦਾ, ਉਹ ਰੱਬ ਦੇ ਰੰਗ ਹੈ। ਪਰ ਉਦਾਂ ਯਾਨੀ ਕਿ ਡੇਟ ਮੁਤਾਬਕ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਇਹ ਸੂ ਪਊਗੀ।
ਠੰਡੀ ਸੀਲ ਫੁੱਲ ਆ ਬਾਈ, ਇਹ ਤਾਂ ਕਰਮ ਵਾਲੀਆਂ ਸਾਰੀਆਂ ਹੀ ਹੁੰਦੀਆਂ, ਘਰ ਠੰਡੀਆਂ ਹੀ ਹੁੰਦੀਆਂ ਬਾਈ।
ਹੂੰ, ਸੀਲ ਸਾਊ ਫੁੱਲ ਆ। ਕਿੰਨੇ ਦੀ ਬਾਈ?
ਮੁੱਲ ਕਰਾ ਲਏ ਬਾਈ ਕੋਈ ਜਿਹਦਾ ਟੀਨਾ ਵਾਲੇ ਦੇ ਘਰੇ ਖੜੀ ਹੁੰਦੀ, ਠੀਕ ਆ, ਉਹਨੇ ਕਹਿਣਾ ਸੀ ਇਹ ਫਲਾਨੇ ਸੀਮਨ ਦੀ ਆਪ ਆ, ਇਹਦੇ ਫਲਾਨਾ ਲੱਗਿਆ।
ਹਾਂ ਹਾਂ
ਨਾ ਤਾਂ ਸੀਮਨ ਪੁੱਛਿਆ ਬਾਈ, ਠੀਕ ਆ, ਨਾ ਹੀ ਆਪਾਂ ਕਿਤੇ ਦੱਸਿਆ।
ਹੂੰ
ਉਹਦੇ ਦਾ ਇੱਕ ਦਸ ਵੀ ਕਹਿ ਦੇਣਾ ਸੀ, ਨੱਬੇ ਵੀ ਕਹਿ ਦੇਣਾ ਸੀ, ਸੱਤਰ ਚੋਂ ਹਜ਼ਾਰ ਰੁਪਿਆ ਛੋਟ ਕਰਾਂਗੇ ਬਾਈ।
ਹਾਂ ਸੱਤਰ ਚੋਂ ਬਾਈ ਕਹਿੰਦਾ ਹਜ਼ਾਰ ਦਾ ਨੋਟ ਛੱਡ ਦੂੰਗਾ। ਬਾਈ ਕਹਿੰਦਾ ਜੇ ਕਿਤੇ ਉਹ ਜੇ ਚੰਗੇ ਬੰਦੇ ਦੇ ਘਰੇ ਖੜੀ ਹੁੰਦੀ, ਟੀਨਾ ਟੂਨਾ ਸਾਫ ਸਫਾਈ ਜਿਹਦੀ ਜ਼ਿਆਦੇ ਜ਼ਿਆਦੇ ਪਸ਼ੂ ਵੱਡੇ ਵੇਚਦੇ ਆ, ਹੋ ਸਕਦਾ ਲੱਖ ਕਰ ਲੈਂਦੇ, ਸਵਾ ਕਰ ਲੈਂਦੇ। ਨਾਲੇ ਉਹਨਾਂ ਨੇ ਸੀਮਨ ਵੀ ਦੱਸ ਦੇਣੇ ਸੀ ਨਾ। ਬਾਈ ਕਹਿੰਦਾ ਆਪਾਂ ਕਦੇ ਸੀਮਨ ਗਾਂਹ ਵਾਲਿਆਂ ਤੋਂ ਪੁੱਛੇ ਆ, ਨਾ ਕਦੇ ਆਪਦੇ ਕੋਲੋਂ ਦੱਸਿਆ ਗਿਆ ਫਲਾਨੇ ਵਰਗੀ ਲੱਗਦੀ ਆ, ਫਲਾਨਾ ਸੀਮਨ ਕਹਿ ਦਿਓ। ਚਲੋ ਵਧੀਆ ਗੱਲ ਆ, ਝੂਠ ਦਫਾਨ ਤੁਹਾਨੂੰ ਪਤਾ ਥੋੜਾ ਟਾਈਮ ਹੀ ਚੱਲਦਾ। ਫੁੱਲ ਵੱਡੀ ਵੈੜ, ਪੱਚੀ ਛੱਬੀ ਲੀਟਰ ਦੁੱਧ ਪਿਆ ਜੂ।
ਬਾਈ ਕੱਲੇ ਟੀਕਿਆਂ ਦੇ ਨਾਂ ਹੀ ਸਿੱਖੇ ਹੁੰਦੇ ਆ।
ਹਾਂ
ਮੇਰੇ ਵਰਗਾ ਚਲਾਉਂਦਾ ਹਾਥੀ ਹਾਥੀ ਗੱਲ ਆਹੀ ਵਪਾਰ ਕਰਨ ਲੱਗ ਕੇ, ਮੈਨੂੰ ਕੋਈ ਡੱਕਾ ਨਹੀਂ ਬਈ ਸੀਮਨਾਂ ਦਾ ਪਤਾ, ਆਪਾਂ ਤਾਂ ਵੀਡੀਓ ਜਾਣੇ ਆ, ਝੂਠਾਂ ਮਾਰਨੇ ਆ ਜਦੋਂ ਮਰਜੀ, ਨਾ ਤਾਂ ਹੁਣ ਆਉਂਦੇ ਆ ਲੋਕਾਂ ਨੇ ਸੁਣਦੇ ਆ, ਆਪਾਂ ਵੀ ਲੈ ਸਕਦੇ ਆ।
ਹੂੰ
ਤੇ ਹੈ ਕੰਮ ਸਾਰਿਆਂ ਦੇ ਸੀਮਨ ਸੂਮਨ ਵਾਲਾ ਆਹੀ ਹੁੰਦਾ, ਰਿਕਾਰਡ ਵਾਲੀ ਤਾਂ ਇੱਕ ਅੱਧੀ ਕੋਈ ਹੁੰਦੀ ਆ ਬਈ, ਚਾਰ ਹੀ ਆ ਬਸ, ਉਹੀ ਨਾਮ ਮੋੜ ਮੋੜ ਲਈ ਜਾਂਦੇ ਲੋਕ ਬਈ।
ਹਾਂ ਆਓ ਆਓ ਅੱਖਰ ਤਾਂ ਚਾਰ ਹੀ ਆ। ਹਾਂ, ਜਾਂ ਡੈਨਮਾਰਕ ਚ ਵੜ ਜਾ ਜਾਂ ਏ ਬੀ ਐਸ ਚ ਵੜ ਜਾ।
ਹਾਂ, ਕਹਿੰਦਾ ਸੈਂਸਰ ਕਿਹੜੇ ਆ ਮੂੰਹ ਦੇ ਬਾਹਰ ਹੀ ਛੱਡੀ ਤੁਰੇ ਆਉਂਦੇ ਬਾਈ।
ਹਾਂ, ਗਾਂ ਪੈਂਤੀ ਹਜ਼ਾਰ ਵਾਲੀ ਹੁੰਦੀ ਤੇ ਉਹਦੇ ਸੈਕਸਡ ਲਾ ਦਿੰਦੇ ਆ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇਹ ਪੰਜ ਵਹਿੜਾਂ, ਚਾਰ ਗੱਭਣਾਂ, ਇੱਕ ਤਾਜੀ ਸੂਈ ਸਵਾਈ, ਸਾਰੀਆਂ ਹੀ ਥਣ ਭਾਂਡੇ ਦੀਆਂ ਸਾਫ ਸੁਥਰੀਆਂ, ਭਾ ਜਾਇਜ਼ ਹੀ ਆ। ਇੱਕ ਵਹਿੜ ਨੂੰ ਛੱਡ ਕੇ ਡੱਬੀ ਲਾਸਟ ਨੂੰ। ਪਹਿਲੀਆਂ ਚਾਰਾਂ ਵਹਿੜਾਂ ਦੀ ਬਾਈ ਕਹਿੰਦਾ ਛੇ ਫੈਟ ਦੀ ਗਾਰੰਟੀ ਹੋਊ। ਬਾਕੀ ਕਿਉਂਕਿ ਤੁਹਾਨੂੰ ਦਿਸੀ ਜਾਂਦੀਆਂ ਜਰਸੀ ਦੇ ਪੱਖ ਦੀਆਂ, ਦੁੱਧ ਇਹਨਾਂ ਦਾ ਮੱਝਾਂ ਵਰਗੇ ਦਾ। ਬਾਕੀ ਉਹ ਅਮਰੀਕਨ ਵਹਿੜ ਆ, ਉਹਦੀ ਫੈਟ ਘੱਟ ਆਊ, ਉਹਨੇ ਦੁੱਧ ਵੀ ਵੱਧ ਪਿਆ ਦੇਣਾ। ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।